ਹੋਈ ਨੂੰ ਹੋ ਗਿਆ, ਉਸ ਤੋਂ ਪਹਿਲਾਂ ਹੀ ਨਿਰੰਤਰ ਸੇਵਾ ਚੱਲ ਰਹੀ ਹੈ। ਜੇ ਮੈਂ ਸੇਵਾ ਦੀ ਗੱਲ ਕਰਾਂ, ਪਹਿਲਾਂ ਸੇਵਾ ਸ਼ੁਰੂਆਤ ਹੋਈ ਸੀ ਸੜਕਾਂ 'ਤੇ ਜਿਹੜੇ ਸੋ ਰਹੇ ਸੀਗੇ, ਉਹਨਾਂ ਨੂੰ ਰੋਟੀ ਪਾਣੀ, ਇਸ ਚੀਜ਼ ਤੋਂ ਸੇਵਾ ਸ਼ੁਰੂ ਹੋਈ ਸੀ। ਧੀਰੇ ਧੀਰੇ ਅਸੀਂ ਇੱਕ ਪਾਰਕ 'ਚ ਸ਼ੁਰੂ ਕੀਤਾ। ਉਸ ਪਾਰਕ ਦੇ ਵਿੱਚ ਜਿਹੜੇ ਬਜ਼ੁਰਗ ਰੋਡ 'ਤੇ ਸੋ ਰਹੇ ਸੀ, ਉਹਨਾਂ ਨੂੰ ਇਕੱਠੇ ਕਰਕੇ ਇੱਕ ਛੱਤ ਦਿੱਤੀ, ਉੱਥੇ ਰੈਣ ਬਸੇਰਾ ਬਣਾਇਆ। ਉੱਥੇ ਖਾਣ ਪੀਣ ਨੂੰ ਜੋ ਦਵਾਈਆਂ ਦੀ ਜ਼ਰੂਰਤ ਸੀਗੀ, ਸਾਰਾ ਕੁਝ ਸੀਗਾ। ਬਟ ਕਿਤੇ ਨਾ ਕਿਤੇ ਅਸੀਂ ਦੇਖਦੇ ਸੀਗੇ ਕਿ ਉਹਨਾਂ ਨੂੰ ਜਿੱਦਾਂ ਬਾਥਰੂਮ ਜਾਣਾ ਜਾਂ ਹੋਰ ਚੀਜ਼ਾਂ 'ਚ ਬਰਸਾਤ ਆਉਣੀ, ਬਰਸਾਤ ਦੇ ਵਿੱਚ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਫਿਰ ਅੱਜ ਸਾਨੂੰ ਇਹ ਛੱਤ ਮਿਲੀ ਹੈ। ਇਸ ਛੱਤ ਦੇ ਥੱਲੇ ਹੁਣ ਸਾਰੇ ਇੱਕ ਰਹਿ ਰਹੇ ਹੈ, ਪਰਿਵਾਰ ਵਰਗਾ ਰਹਿ ਰਹੇ ਹੈ ਅਤੇ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਇਹਨਾਂ ਨੂੰ ਤਿੰਨੋਂ ਟਾਈਮ ਦੀ ਰੋਟੀ ਪਾਣੀ ਦਿੱਤੀ ਜਾਂਦੀ ਹੈ, ਦਵਾਈਆਂ ਦਿੱਤੀ ਜਾਂਦੀ ਹੈ, ਹੋਰ ਜੋ ਵੀ ਚੀਜ਼ ਹੈ ਇਹਨਾਂ ਨੂੰ ਸਾਰਾ ਕੁਝ ਮੁਹੱਈਆ ਕਰਾਈ ਜਾਂਦਾ ਹੈ।
ਭਾਜੀ, ਇਸ ਦੇ ਵਿੱਚ ਇਸ ਟਾਈਮ ਤੁਹਾਡੇ ਕੋਲ ਦੇਖਿਆ ਜਾਵੇ ਤਾਂ ਕਿੰਨੇ ਜਾਣੇ ਨੇ ਜੀ?
ਇਸ ਟਾਈਮ ਜੇ ਦੇਖਿਆ ਜਾਵੇ, ਪੱਕੇ ਤੌਰ 'ਤੇ ਸਾਡੇ ਕੋਲ 22-23 ਮੈਂਬਰ ਹੈਗੇ ਆ ਜਿਹੜੇ ਪੱਕੇ ਰਹਿ ਰਹੇ, 22-23 ਬਜ਼ੁਰਗ ਹੈਗੇ ਆ ਸਾਡੇ ਕੋਲ ਜੀ।
ਭਾਜੀ, ਦੇਖਿਆ ਜਾਵੇ ਤਾਂ ਇਸ ਦੇ ਵਿੱਚ ਮੈਂ ਦੇਖਿਆ ਹੁਣ ਕਾਫੀ ਤੇ ਕਿਸੇ ਦਾ ਧੀ ਨੇ ਆਪਣੀ ਮਾਂ ਦਾ ਜਿਹੜਾ ਸੀਗਾ ਪ੍ਰਾਪਰਟੀ ਵੇਚ ਕੇ ਉਹ ਸਾਰਾ ਕੁਛ ਮਾਂ ਨੂੰ ਇੱਕ ਦਰ ਦਰ ਦੀਆਂ ਠੋਕਰਾਂ ਖਾਣ ਲਈ ਛੱਡਤਾ। ਠੀਕ ਹੈ, ਇੱਕ ਬਜ਼ੁਰਗ ਸਾਡੇ ਨਾਲ ਗੱਲ ਕੀਤੀ ਹੈ, ਬਜ਼ੁਰਗਾਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਆਪਣੇ ਬੇਟੇ ਨੂੰ ਪੜ੍ਹਾਇਆ ਲਿਖਾਇਆ, ਇੰਗਲੈਂਡ ਭੇਜਿਆ। ਠੀਕ ਹੈ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਾਨੂੰ ਵੀ ਬਹੁਤ ਦੁੱਖ ਹੁੰਦਾ ਹੈ ਜਦੋਂ ਸਾਡੇ ਕੋਲ ਇਹੋ ਜਿਹਾ ਕੇਸ ਆਉਂਦਾ ਹੈ। ਹੁਣ ਤੁਸੀਂ ਆਪ ਹੀ ਦੇਖਿਆ ਹੈ ਕਿ ਉਹਨਾਂ ਦੀ ਬੇਟੀ ਨੇ ਕਿੱਦਾਂ ਉਹਨਾਂ ਦੇ ਨਾਲ ਕੀਤਾ, ਉਸ ਬਜ਼ੁਰਗ ਮਾਂ ਦੇ ਨਾਲ। ਉਸ ਮਾਂ ਨੇ ਕਿੰਨੇ ਚਾਵਾਂ ਦੇ ਨਾਲ ਆਪਣੀ ਧੀ ਪਾਲੀ, ਬਚਪਨ ਤੋਂ ਪਾਲੀ ਹੈ, ਕਿੰਨੇ ਲਾਡ ਦੇ ਨਾਲ ਪਾਲੀ, ਉਹਨੂੰ ਪੜ੍ਹਾਇਆ ਲਿਖਾਇਆ, ਉਹਦਾ ਵਿਆਹ ਕਰਾਇਆ। ਅਤੇ ਉਸ ਮਾਂ ਨੂੰ ਇਹ ਉਮੀਦ ਨਹੀਂ ਹੋਣੀ ਕਿ ਅੰਤਲੇ ਟਾਈਮ ਵੇਲੇ ਉਹਦੇ ਨਾਲ ਇਹੋ ਜਿਹਾ ਸਲੂਕ ਕੀਤਾ ਜਾਏਗਾ। ਅਤੇ ਇੱਕ ਬਾਪ ਦੀ ਵੀ ਜੇ ਗੱਲ ਕੀਤੀ, ਬਾਪ ਵੀ ਬਹੁਤ ਲਾਡਾਂ ਦੇ ਨਾਲ, ਬਹੁਤ ਚਾਅ ਦੇ ਨਾਲ ਆਪਣੇ ਬੱਚੇ ਨੂੰ ਸਾਰਾ ਕੁਛ ਪੜ੍ਹਾਉਂਦਾ ਲਿਖਾਉਂਦਾ, ਸਾਰਾ ਕੁਛ ਕਰਦਾ, ਅਤੇ ਉਹਨੇ ਵੀ ਕਦੀ ਨਹੀਂ ਸੋਚਿਆ ਸੀਗਾ ਇਹ ਦਿਨ ਦੇਖਣਾ ਪਏਗਾ। ਅਤੇ ਕਿਤੇ ਨਾ ਕਿਤੇ ਉਸ ਧੀ ਨੂੰ ਅਤੇ ਉਸ ਕੀ ਕਹਿੰਦੇ ਆ ਮੁੰਡੇ ਨੂੰ ਇਹ ਸੋਚ।